ਨਹੀਂ ਅਜਮਾਨ ਹੈ ਰਹਿਣਾ ਪਰ ਅਜਨਾ ਹੀ ਥੋੜੇ ਦੇਸੀ ਗੀ ਕੱਲ੍ਹ ਕਰਾਂਗੇ ਕੱਲ੍ਹ ਕਰਾਂਗੇ ਜੀ ਮੇਰੇ ਨਾਲ ਪਰ ਜੜੀ ਯੋਧ ਮਸ਼ੇਵਰੁੱਧ ਡਰਾਈਵ ਉਹਦੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਰੈਕ ਫਾਰਮਾ ਦਾ ਇੱਕ ਬਹੁਤ ਵੱਡਾ ਕਾਟਲ ਉਹ ਬਸਟ ਕੀਤਾ ਗਿਆ 6 ਕਯੂਜ਼ ਫੜੇ ਗਏ 74465 ਟ੍ਰਾਮਾਡੋਲ ਦੇ ਟੈਬਲੇਟਸ ਫੜੀਆਂ ਗਈਆਂ 50 ਐਲਪਰੋਜ਼ੋਲਮ ਔਰ 325 ਕਿਲੋ ਰॉ ਮਟੀਰੀਅਲ ਜਿਹੜਾ ਟ੍ਰਾਮਾਡੋਲ ਬਣਾਉਣ ਵਾਸਤੇ ਯੂਜ਼ ਕੀਤਾ ਜਾ ਰਿਹਾ ਸੀ ਉਹ ਫੜਿਆ ਗਿਆ ਤੇ 7 ਲੱਖ 70 ਹਜ਼ਾਰ ਡਰਗ ਮਨੀ ਔਰ ਇਹ ਬਹੁਤ ਹੀ ਵਧੀਆ ਇਨਵੈਸਟੀਗੇਸ਼ਨ ਕੀਤੀ ਗਈ ਹੈ ਸਾਡੇ ਆਫੀਸਰਸ ਵੱਲੋਂ ਇਹਦੇ ਚ ਪਹਿਲਾਂ ਸਭ ਤੋਂ ਜੇ ਆਪਾਂ ਦੇਖਿਆ ਜਾਵੇ ਪੇ 35 ਗੋਲੀਆਂ ਬਰਾਮਦ ਕੀਤੀਆਂ ਗਈਆਂ ਏ ਡਿਵੀਜ਼ਨ ਦੀ ਪੁਲਿਸ ਵੱਲੋਂ ਉਸ ਉਹਦੇ ਚ ਰਵਿੰਦਰ ਨਿੱਕਾ ਨੂੰ ਫੜਿਆ ਜਾਂਦਾ ਹੈ ਜਿਹਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਦਰਜ ਨੇ ਇੱਕ ਬਟਾਲੇ ਤੇ ਇੱਕ ਹੁਸ਼ਿਆਰਪੁਰਚ ਉਸ ਤੋਂ ਬਾਅਦ ਕੁਲਵਿੰਦਰ ਪਿੰਦਾ ਇੱਕ ਮੈਡੀਕਲ ਸਟੋਰ ਦਾ ਓਨਰ ਹੈਗਾ ਕੱਥੂ ਨੰਗਲ ਅੰਮ੍ਰਿਤਸਰ ਰੂਰਲ ਚ ਉਹਨੂੰ ਫੜਿਆ ਗਿਆ ਉਸ ਤੋਂ ਬਾਅਦ ਮਨੀਸ਼ ਕੁਮਾਰ ਅਰੋੜਾ ਇਹ ਵੀ ਇੱਕ ਫਾਰਮਾ ਕੰਪਨੀ ਚ ਪਹਿਲਾਂ ਸੇਲਸ ਦਾ ਕੰਮ ਕਰਦਾ ਸੀਗਾ ਇਹਦੇ ਖਿਲਾਫ ਵੀ ਇੱਕ ਪਰਚਾ ਦਰਜ ਹੈ ਜਿਸ ਤੇ ਉਹਨੂੰ ਸਜ਼ਾ ਵੀ ਹੋਈ ਹੈ ਐਨਡੀਪੀਐਸ ਦੇ ਕੇਸ ਉਸ ਤੋਂ ਬਾਅਦ ਊਰਨ ਜਤਵ ਫੜਿਆ ਜਾਂਦਾ ਹੈ ਉਹ ਵੀ ਮੈਡੀਕਲ ਸਟੋਰ 'ਚ 12-13 ਸਾਲ ਕੰਮ ਕਰਦਾ ਰਿਹਾ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਸਹਾਰनपुर ਜਾ ਕੇ ਤੇ ਹਰਦوار ਜਾ ਕੇ ਲੂਸੈਂਟ ਬਾਇਓਟੈਕ ਇੱਕ ਕੰਪਨੀ ਹੈ ਹਰਦوار ਦੇ ਵਿੱਚ ਉਤਰਾਖੰਡ 'ਚ ਉੱਥੇ ਸਾਡੀ ਟੀਮ ਗਈ ਡਰੱਗ ਇਨਸਪੈਕਟਰ ਸਾਡੇ ਪੰਜਾਬ ਤੋਂ ਵੀ ਗਏ ਔਰ ਉਸ ਤੋਂ ਇਲਾਵਾ ਲੋਕਲ ਉੱਥੋਂ ਦੇ ਡਰੱਗ ਇਨਸਪੈਕਟਰਸ ਨੂੰ ਵੀ ਸ਼ਾਮਲ ਕੀਤਾ ਗਿਆ ਉਸ ਟੀਮ 'ਚ ਤੇ ਜਦੋਂ ਉਹਨਾਂ ਦੀ ਸਟਾਕ ਚੈਕਿੰਗ ਕੀਤੀ ਗਈ ਉਹਦੇ 'ਚ ਦੋ ਲੋਕ ਇਤਮ ਜਿਹੜਾ ਮਾਲਕ ਹੈ 파ਟਨਰ ਹੈ ਉਸ ਫਰਮ ਦਾ ਵਿਕਰਮ ਸੈਣੀ ਜੋ ਸਹਾਰਨਪੁਰ ਦਾ ਰਹਿਣ ਵਾਲਾ ਹੈ ਤੇ ਹਰੀ ਕਿਸ਼ੋਰ ਜੋ ਕਿ ਸ਼ਾਗੰਜ ਯੂਪੀ ਦਾ ਰਹਿਣ ਵਾਲਾ ਹੈ ਜੋ ਕਿ ਮੈਨੇਜਰ ਹੈ ਪਲਾਂਟ ਦਾ ਇਹਨਾਂ ਦੋਨਾਂ ਨੂੰ ਉੱਥੇ ਜਾ ਕੇ ਗ੍ਰਿਫਤਾਰ ਕੀਤਾ ਗਿਆ ਔਰ ਜਿਹੜਾ ਇਹ ਸਾਰਾ 3 3 ਕੁਇੰਟਲ 25 ਕਿਲੋ ਰੌ ਮਟੀਰੀਅਲ ਹੈ ਤੇ ਉਹ ਸਟੈਬਲਟਸ ਉਹ ਤੋਂ ਫੜਿਆਂ ਗਈਆਂ ਜਿਹੜੀਆਂ ਇਰੈਗੂਲਰਿਟੀਜ਼ ਇਲੈਗਲ ਇਲਿਗੈਲਟੀਜ਼ ਜਿਹੜੀਆਂ ਸਾਹਮਣੇ ਆਈਆਂ ਉਹਦੇ 'ਚ 29 ਨੂੰ ਸਾਡਾ ਜਦੋਂ ਜਾ ਕੇ ਰੇਡ ਹੋਇਆ 29/7 ਨੂੰ ਰੁੜਕੀ ਹਰਦਵਾਰ ਦੇ ਵਿੱਚ ਸਾਡੇ ਜਿਹੜੇ ਡਰੱਗ ਇਨਸਪੈਕਟਰ ਨੇ ਸੁਖਦੀਪ ਸਿੰਘ ਗਏ ਉੱਥੋਂ ਮੈਡਮ ਅਨੀਤਾ ਭਾਰਤੀ ਉਹਨਾਂ ਦੇ ਡਰੱਗ ਇਨਸਪੈਕਟਰ ਲੈ ਗਏ ਜਿਹੜਾ ਹਰੀਕਿਸ਼ੋਰ ਹੈ ਇਹਨੇ ਇਹ ਤੋਂ ਪੁੱਛਿਆ ਗਿਆ ਕੋਈ ਡਾਕੂਮੈਂਟੇਸ਼ਨ ਜਾਂ ਸਟਾਕ ਰਜਿਸਟਰ ਜਾਂ ਸਪਲਾਈ ਚੇਨ ਦੇ ਰਿਕਾਰਡ ਇਹ ਪੇਸ਼ ਨਹੀਂ ਕਰ ਸਕਿਆ ਇਨਸਪੈਕਸ਼ਨ ਕੀਤੀ ਗਈ ਔਰ ਇਹਨਾਂ ਦੇ ਵਿੱਚ ਜਿਹੜੇ ਕਾਫੀ ਮਾਤਰਾ ਦਾ ਸਮਾਨ ਬਰਾਮਦ ਹੋਇਆ ਸੀ ਉਹਦੇ ਲਿਖਿਆ ਸੀ ਗਵਰਨਮੈਂਟ ਸਪਲਾਈ ਓਨਲੀ ਨਾਟ ਫਾਰ ਸੇਲ ਉਹਦੇ ਬਾਰੇ ਕੋਈ ਅਥਾਰਾਈਜੇਸ਼ਨ ਉਹ ਦੇ ਨਹੀਂ ਸਕਿਆ ਔਰ ਉਹਨੇ ਇੱਕ ਬਹਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਤੋਂ ਜਿਹੜੀ ਮੋਹਰ ਹੈ ਉਹ ਗੁੰਮ ਹੋ ਚੁੱਕੀ ਹੈ ਉਸ ਤੋਂ ਬਾਅਦ ਜਿਹੜਾ ਇਹ ਪਤਾ ਕੀਤਾ ਜਿਹੜਾ ਬੈਚ ਨੰਬਰ ਅਸੀਂ ਇੱਥੇ ਅੰਮ੍ਰਿਤਸਰ ਪੁਲਿਸ ਨੇ ਜੋ ਬਹੁਤ ਵਧੀਆ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੀਤੀ ਗਈ ਉਦੇ ਜਿਹੜਾ ਬੈਚ ਨੰਬਰ ਉਹ ਰੀਕਾਲ ਲਾਈਫ ਸਾਇੰਸਸ ਰੁੜਕੀ ਨੂੰ ਵੇਚਿਆ ਗਿਆ ਜਦੋਂ ਕਿ ਮੈਨੂਫੈਕਚਰਿੰਗ ਉਹਦੀ ਇੱਕ ਮੈਰਟ ਦੀ ਕੰਪਨੀ ਵਾਸਤੇ ਕੀਤੀ ਗਈ ਸੀ ਜਿਹੜਾ ਕਿ ਨਾਮ ਹੈ ਕੋਨਾ ਡਰਮ ਫਾਰਮਾਸਿਊਟਿਕਲਸ ਮੈਰਟ ਇਹ ਟੋਟਲੀ ਮਿਸਮੈਚ ਸੀ ਤੋ ਇੱਕ ਕੰਪਨੀ ਵਾਸਤੇ ਮੈਨੂਫੈਕਚਰ ਹੋਇਆ ਦਿੱਤਿਆ ਦੂਜੀ ਕੰਪਨੀ ਨੂੰ ਗਿਆ ਫਿਰ ਉਹਨੇ ਇੱਕ ਐਗਰੀਮੈਂਟ ਪੇਸ਼ ਕੀਤਾ ਹਰੀਕਿਸ਼ੋਰ ਨੇ ਜਿਹੜਾ ਉਹਦੇ 'ਚ ਵੀ ਕੋਈ ਫਾਈਨਲ ਸਿਗਨੇਟਰੀ ਹੈ ਨਹੀਂ ਉਸ ਐਗਰੀਮੈਂਟ ਕਿੱਥੋਂ ਜਾਣਾ ਹੈ ਕਿੱਥੇ ਜਾਣਾ ਹੈ ਤੇ ਇਹਦੇ ਵਿੱਚ ਜਿਹੜੇ ਮੈਂ ਇਹਨੂੰ ਬਹੁਤ ਵੱਡੀ ਅੱਛੀ ਕਾਮਯਾਬੀ ਮੰਨਦਾ ਜਿਹੜੇ ਸਾਡੇ ਮੇਨ ਆਫਿਸਰਸ ਨੇ ਬਹੁਤ ਅੱਛਾ ਕੰਮ ਕੀਤਾ ਇਹਦੇ ਵਿੱਚ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਸੁਪਰਵੀਜ਼ਨ ਦੇ ਵਿੱਚ ਮਿਸਟਰ ਰਵਿੰਦਰਪਾਲ ਦੀ ਏਡੀਸੀਪੀ ਜਸਰੂਪ ਬਾਟ ਔਰ ਏਸੀਪੀ ਇਸ ਸਾਡੇ ਡਾਕਟਰ ਸ਼ੀਤਲ ਅਮਨਦੀਪ ਸਾਡੇ ਐਸਐਚਓ ਏ ਡਿਵੀਜ਼ਨ ਇਹਨਾਂ ਲੈ ਕੇ ਔਰ ਬੜੀ ਮਿਹਨਤ ਨਾਲ ਇਹ ਆਪਾਂ ਦੇਖੀਏ ਇਹ 35 ਗੋਲੀਆਂ ਤੋਂ ਫਾਲੋਅ ਅਪ ਕਿਸ ਤਰ੍ਹਾਂ ਕੀਤਾ ਗਿਆ ਔਰ ਕਿਦਾਂ ਚੇਨ ਫੜੀ ਗਈ ਔਰ ਇਹ ਲੋਕ ਪੁਰਾਣੇ ਜਿਹੜੇ ਫੜੇ ਗਏ ਇਹਨਾਂ ਦੇ ਖਿਲਾਫ ਪਹਿਲਾਂ ਹੀ ਮੁਕਦਮੇ ਦਰਜ ਨੇ ਐਨਡੀਪੀਐਸ ਦੇ ਔਰ ਸਜ਼ਾ ਵੀ ਹੋਏ ਹੋਏ ਨੇ ਫਾਰਮਾ ਇੰਡਸਟਰੀ ਨਾਲ ਜੁੜੇ ਹੋਏ ਸੇਲਜ਼ ਪਰਸਨ ਵੀ ਨੇ ਔਰ ਮੈਨੂਫੈਕਚਰਿੰਗ ਯੂਨਿਟ ਤੱਕ ਪਹੁੰਚਣਾ ਇੱਕ ਬਹੁਤ ਅੱਛੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਦਾ ਇਹ ਸਬੂਤ ਹੈ ਸੋ ਮੈਂ ਦਿਲੀ ਮੁਬਾਰਕਬਾਦ ਦਿੰਦਾ ਔਰ ਅੱਗੇ ਵੀ ਇਹਦੇ ਚ ਸਾਡੀ ਜੀ ਟੀਮ ਹੈ ਦੁਬਾਰਾ ਹੋਰ ਇਹਦੇ ਚ ਸਾਨੂੰ ਰਿਕੁਆਇਰਮੈਂਟਸ ਹੈ ਜੀਆਂ ਹੋਰ ਬਹੁਤ ਸਾਰੀਆਂ ਫਾਰਮਸ ਸਾਹਮਣੇ ਆਈਆਂ ਉਹਦੇ ਤੋਂ ਵੀ ਅਸੀਂ ਕੰਮ ਕਰਾਂਗੇ ਜੀ ਕਿ ਜ਼ਿਆਦਾ ਤੇ ਉਨਕਾਂ ਤੋਂ ਭਾਈ ਹੋ ਗਿਆ ਦੇਖੋ ਉਹ ਸਾਰਾ ਹੁਣ ਪਰ ਲਵਾਂਗੇ ਬੇਸਿਕਲੀ ਇਹ ਰਿਮਾਂਡ ਤੇ ਹਜੇ ਅਸੀਂ ਦੋ ਗ੍ਰਿਫਤਾਰੀਆਂ ਕੀਤੀਆਂ ਫਾਰਮ ਵੱਲੋਂ ਇੱਕ ਕੋ-ਪਾਰਟਨਰ ਹੈ ਇੱਕ ਮੈਨੇਜਰ ਹੈ ਸੋ ਉਹਨਾਂ ਦਾ ਸਟਾਕ ਵਗੈਰਾ ਰਜਿਸਟਰ ਵਗੈਰਾ ਸਾਰਾ ਜੋ ਵੀ ਉਹ ਕੋ ਉੱਥੇ ਸਾਈਨ ਹੋ ਕੇ ਹੀ ਸੀਜ਼ ਹੋਇਆ ਸਾਰਾ ਸਮਾਨ ਉਨ ਮੌਕੇ ਤੇ ਜਾ ਕੇ ਔਰ ਲੋਕਲ ਡਰਗ ਇਨਸਪੈਕਟਰ ਵੀ ਉਹਨਾਂ ਦੇ ਸਿਗਨੇਟਰੀ ਨੇ ਉਸ ਰਿਕਵਰੀ ਮੀਮੋ ਦੇ ਵਿੱਚ ਉਹ ਸਾਰੀਆਂ ਹੁਣ ਸਟਾਕਸ ਜਿਹੜੇ ਉਹ ਨੇਚਰਲੀ ਉੱਥੇ ਵੀ ਉਹ ਕਰ ਰਹੇ ਨੇ ਅਸੀਂ ਵੀ ਉਹਨਾਂ ਨਾਲ ਤਾਲਮੇਲ ਚ ਲੈ ਤਾਲਮੇਲ ਚ ਪਰ ਇਸ ਮੁਕਦਮੇ ਦਾ ਇਹ ਜਿਹੜਾ ਇੱਕ ਰਿਕਵਰੀ ਇਸ ਮੁਕਦਮੇ ਨਾਲ ਰਿਲੇਟਡ ਬਣੀ ਹੈ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਤੁਹਾਨੂੰ ਦੱਸਿਆ ਗਏ ਕਮੈਂਟ ਸਪਲਾਈ ਹੋਣ ਦੀ ਹੋਰ ਚੀਜ਼ ਕੋਲ ਉਸ ਨੂੰ ਕਿਸ ਤਰ੍ਹਾਂ ਦੀ ਵੀਡੀਓ ਜਾਂਚ ਕੀਤੀ ਹੈ ਉਹ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਦੇਖੋ ਗ੍ਰਿਫਤਾਰੀ ਇਸੇ ਗੱਲ ਤੇ ਹੋਈ ਹੈ ਨਾ ਜਦੋਂ ਕਹਿ ਰਹੇ ਮੇਰੇ ਕੋਲ ਮੋਰ ਹੀ ਹੈ ਨਹੀਂ ਅਸੀਂ ਉਹਨੂੰ ਪੁੱਛ ਰਹੇ ਹਾਂ ਕਿ ਇਹ ਕਮੈਂਟ ਸੇਲ ਦੀ ਹੈ ਨਾਟ ਫਾਰ ਗਵਰਨਮੈਂਟ ਸਪਲਾਈ ਹੈ ਨਾਟ ਫਾਰ ਸੇਲ ਉਹ ਉਹਦਾ ਕੋਈ ਵਾਜਬ ਜਵਾਬ ਨਹੀਂ ਦੇ ਰਿਹਾ ਉਹ ਕਹਿੰਦਾ ਮੇਰੇ ਕੋਲ ਸਟੈਂਪ ਸੀ ਉਹ ਗੁੰਮ ਗਈ ਇਹ ਕੋਈ ਬਹਾਨਾ ਨਹੀਂ ਹੈ ਇਟ ਇਜ਼ ਟੋਟਲ ਇਲੈਗਲਟੀ ਹੈਗੀ ਔਰ ਤਾਂ ਹੀ ਉਹ ਬੰਦੇ ਗ੍ਰਿਫਤਾਰ ਹੋਏ ਇਸ ਤਰ੍ਹਾਂ ਦੀ ਇਸ ਪੱਧਰ ਤੇ ਰਿਕਵਰੀ ਅਸਰ ਕੋਈ ਹੋਰ ਵੱਡੇ ਨਾਮ ਵੀ ਇਸ ਤੇ ਕਾਰਜ ਕਰ ਸਕਦੇ ਨੇ ਦੇਖੋ ਡੈਫਰੈਂਟਲੀ ਆਉਣਗੇ ਮਾਲਕ ਫੜਿਆ ਗਿਆ ਜੀ ਮੈਨੇਜਰ ਫੜਿਆ ਗਿਆ ਹੁਣ ਬਾਕੀ ਪਾਰਟਨਰਸ ਦਾ ਵੀ ਦੇਖੋ ਉਹ ਤਾਂ ਨਾਲ ਹੀ ਸੀ ਸਾਡੇ ਉੱਥੇ ਉਹਨਾਂ ਨੇ ਆਪ ਰਿਕਵਰੀ ਨੂੰ ਟੈਸਟੀਫਾਈ ਕੀਤਾ ਨੇਚਰਲੀ ਉਹ ਹੁਣ ਲਾਇਸੈਂਸ ਕਿੱਦਾਂ ਮਿਲਿਆ ਜਾਂ ਉਹਨਾਂ ਦੇ ਸਟਾਕ ਕਦੋਂ ਲਾਸਟ ਉਹਨਾਂ ਦੀ ਇਨਸਪੈਕਸ਼ਨ ਕਦੋਂ ਹੋਈ ਉਹ ਸਾਰੀਆਂ ਚੀਜ਼ਾਂ ਆਪਾਂ ਦੇਖਾਂਗੇ ਹੁਣ ਇਹ ਕਿੰਨੀ ਹੈ ਦੇਖੋ ਰਵਿੰਦਰ ਮਿੱਕਾ ਹੈਗਾ 25 ਸਾਲ ਦਾ ਟ੍ਰੈਕਟਰ ਡਰਾਈਵਰ ਦਾ ਕੰਮ ਕਰਦਾ ਦੋ ਪਰਚੇ ਦੇ ਖਿਲਾਫ ਪਹਿਲਾਂ ਹੀ ਦਰਜ ਹੈ ਇੱਕ ਬਟਾਲੇ ਸ੍ਰੀ ਰੁਗਵਿੰਦਰ ਬੁੱਲੋਵਾਲ ਹੁਸ਼ਿਆਰਪੁਰ ਕੁਲਵਿੰਦਰ ਕਿੰਦਾ 47 ਸਾਲ ਦਾ ਹੈ ਦੇ ਖਿਲਾਫ ਵੀ ਦੋ ਪਰਚੇ ਪਹਿਲਾਂ ਦਰਜਾ ਹੈ ਏ ਡਿਵੀਜ਼ਨ ਦੇ ਵਿੱਚ ਵੀ 6 ਸਾਲ ਦੀ ਸਜ਼ਾ ਹੋ ਚੁੱਕੀ ਇਹਨੂੰ ਉਦੋਂ ਵੀ ਫਰਮ ਆਪੀਓਇਡਸ ਦੇ ਕੈਪਸੂਲ ਮਿਲੇ ਸੀ ਤੇ ਇੱਕੇ ਦੇ ਵਿੱਚ ਕਥੂ ਨੰਗਲ ਤੇ ਦੇ ਉਹਦੇ ਚ ਵੀ 1 ਸਾਲ ਦੀ ਸਜ਼ਾ ਹੋ ਚੁੱਕੀ ਮਨੀਸ਼ ਕੁਮਾਰ 48 ਸਾਲ ਦਾ ਹੈ ਦੇ ਖਿਲਾਫ ਵੀ 10 ਸਾਲ ਦੀ ਸਜ਼ਾ ਪਹਿਲਾਂ ਹੋ ਚੁੱਕੀ ਹੈ ਡੀ ਡਿਵੀਜ਼ਨ ਅੰਮ੍ਰਿਤਸਰ ਦਾ ਕੇਸ ਹੈ ਉਰੰਚਨ ਜਿਹੜਾ 48 ਸਾਲ ਦਾ ਹੈ ਇਹਦੇ ਖਿਲਾਫ ਕੇਸ ਕੋਈ ਨਹੀਂ ਹੈ ਬਾਕੀ ਵਿਕਰਮ ਸੈਣੀ 27 ਸਾਲ ਦੇ ਨੇ ਹਰੀ ਕੁਸ਼ੋਰ 36 ਸਾਲ ਦਾ ਸੋ ਇਹਨਾਂ ਦੀ ਪ੍ਰੋਫਾਈਲ ਜਿਹੜੀ ਹੈ ਪੁਰਾਣੀ ਕ੍ਰਿਮੀਨਲ ਵੀ ਹੈ ਤੇ ਜਿਹੜੇ ਮੈਡੀਕਲ ਲਾਈਨ ਦੇ ਵਿੱਚ ਸੇਲਸ ਤੇ ਫਾਰਮਾ ਦੇ ਸੇਲਸ ਦੇ ਵਿੱਚ ਇਹਨਾਂ ਦਾ ਬੈਕਗ੍ਰਾਉਂਡ ਹੈ